ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਬਈ ਵਾਹ ਭਗਵੰਤ ਮਾਨ ਸਿਆਂ ਵਾਹ, ਤੇਰੀ ਸਪੋਰਟ ਕਰੀ, ਤੈਨੂੰ ਵੋਟਾਂ ਪਾਈਆਂ, ਤੂੰ ਹੀ ਕਿਸਾਨਾਂ ਦਾ ਵੈਰੀ ਹੋ ਗਿਆ। ਤੈਨੂੰ ਕਿੱਧਰੋਂ ਕਿਸੇ ਨੇ ਚੱਕ ਦੇਤੀ ਪਤੰਦਰਾ? ਜਦੋਂ ਕਾਂਗਰਸੀ ਅਕਾਲੀ ਤੈਨੂੰ ਨਿੰਦਦੇ ਸੀ ਨਾ, ਅਸੀਂ ਉਹ ਖਬਰਾਂ ਹੀ ਟਪਾ ਦਿੰਦੇ ਸੀਗੇ ਵੀ ਇਹ ਐਵੇਂ ਭੌਂਕੀ ਜਾਂਦੇ ਆ, ਰਾਜੇ ਵੜਿੰਗ ਵਰਗੇ, ਖਹਿਰੇ ਵਰਗੇ, ਸੁਖਬੀਰ ਬਾਦਲ, ਸਾਨੂੰ ਉਹ ਬੁਰੇ ਲੱਗਦੇ ਸੀਗੇ। ਅੱਜ ਤੂੰ ਸਾਨੂੰ ਬੁਰਾ ਤੂੰ ਲੱਗਣ ਲੱਗ ਗਿਆ। ਅੱਜ ਸਾਨੂੰ ਬੁਰਾ ਤੂੰ ਲੱਗਣ ਲੱਗ ਗਿਆ। ਅੱਗੇ ਸਾਨੂੰ ਜਦੋਂ ਵੀ ਭਗਵੰਤ ਮਾਨ ਬੰਦਾ ਬਾਹਲਾ ਚੰਗਾ, ਕਿ ਤੈਨੂੰ ਵੋਟਾਂ ਪਾਈਆਂ ਸੀ ਦੋ, ਸਾਨੂੰ ਉਹ ਵਿਉ ਵਰਗੇ ਲੱਗਦੇ ਸੀ ਜਦੋਂ ਤੈਨੂੰ ਨਿੰਦਦੇ ਸੀ ਵੀ ਯਾਰ ਭਗਵੰਤ ਮਾਨ ਵਰਗਾ ਬੰਦਾ ਹੀ ਨਹੀਂ, ਅਤੇ ਅਸੀਂ ਉਹ ਖਬਰ ਟਪਾ ਦਿੰਦੇ ਉਂਗਲ ਨਾਲ ਗਾਹਾਂ। ਅਤੇ ਅੱਜ ਤੇਰਾ ਮੂੰਹ ਦੇਖਣ ਨੂੰ ਜੀਅ ਨਹੀਂ ਕਰਦਾ। ਭੈਰੀ ਘਸਾੜੀ ਵਾਲਿਓ, ਝਾੜੂ ਵਾਲਿਓ, ਤੁਸੀਂ ਤਾਂ ਹੱਦ ਹੀ ਟਪਾ ਤੀ ਯਾਰ। ਕਿਸਾਨਾਂ ਦਾ ਸਾਰਾ ਸਮਾਨ ਚੋਰੀ ਕਰਾਤਾ, ਕਿਸਾਨਾਂ ਨੂੰ ਕੁੱਟਿਆ, ਕਿਸਾਨਾਂ ਦੇ ਪਏ ਹੋਏ ਘਰ ਉਜਾੜ ਤੇ। ਅੱਗੋਂ ਕਹਿੰਦੇ ਹੋ ਤੁਸੀਂ ਕਿਸਾਨਾਂ ਦੇ ਧਰਨਿਆਂ ਵਿੱਚ ਨਸ਼ਾ ਵੱਧ ਗਿਆ ਸੀ। ਵਾਹ ਵੇ ਵਾਹ ਮਾਂ ਦੇ ਪੁੱਤੋ, ਨਸ਼ਾ ਤਾਂ 5 ਸਾਲ ਕਾਂਗਰਸ ਰਹਿ ਗਈ, ਉਹਨਾਂ ਨੇ ਵੀ ਨਹੀਂ ਬੰਦ ਕਰ ਸਕੇ। 10 ਸਾਲ ਅਕਾਲੀ ਦਲ ਅਤੇ ਬੀਜੇਪੀ ਇਕੱਠਿਆਂ ਦੀ ਸਰਕਾਰ ਰਹਿ ਗਈ, ਉਹਨਾਂ ਨੇ ਵੀ ਨਹੀਂ ਬੰਦ ਕਰਿਆ। 3 ਸਾਲ ਤੈਨੂੰ ਹੋ ਗਏ, ਤੂੰ ਵੀ ਨਹੀਂ ਬੰਦ ਕਰਿਆ। ਨਸ਼ੇ ਦੀ ਗੱਲ ਤਾਂ ਵੱਖਰੀ ਹੈ। ਆਹ ਕਿੱਥੋਂ ਪੈਸੇ ਲੈਤੇ ਹੋਏ ਤੁਸੀਂ ਵੀ ਕਿਸਾਨਾਂ 'ਤੇ ਲਾਠੀ ਚਾਰਜ? ਕਿਹੜੀ ਕੰਪਨੀ ਨੇ ਤੁਹਾਨੂੰ ਖਰੀਦ ਲਿਆ? ਇੱਕ ਤਾਂ ਤੁਹਾਡੀ ਬੀਬਾ ਉਹ ਭਰਾ ਜੀ 55 ਲੱਖ 'ਚ ਵਿਕੀ ਹੋਈ ਹੈ, ਉਹ 'ਤੇ ਕਾਰਵਾਈ ਨਹੀਂ ਕਰ ਰਹੇ ਤੁਸੀਂ। ਮੈਂ ਪਹਿਲਾਂ ਵੀ ਆਖਿਆ ਸੀ ਵੀ 15 ਬੰਦੇ ਜਿਹੜਾ ਬਣਿਆ ਪ੍ਰਧਾਨ, ਉਹਦੇ 15 ਬੰਦਿਆਂ ਦੇ ਨੰਬਰ ਨੋਟ ਕਰ ਲੈਣ, ਉਹਦੇ ਕਿਹਨੇ ਗੱਲ ਕਰੀ, ਉਹ ਪੈਸੇ ਮੰਗੇ ਉਹਨੇ। 15 ਦੇ ਜਿਹੜੇ ਨੇ ਸਰਵੇ ਪੀਤੀ ਸੀ ਅਤੇ ਬੀਬਾ ਜੀ ਦੇ ਸਾਰੇ ਬੰਦਿਆਂ ਦੇ ਸਕੀਮ ਲਾਈ ਜਾਵੇ। ਜਿਵੇਂ ਕੋਈ ਸਾਡੇ ਪਿੰਡਾਂ 'ਚ ਕੋਈ ਹੋ ਜਾਂਦਾ ਕੰਮ, ਉਦੋਂ ਸਾਡੇ ਸਾਰੇ ਪਿੰਡ ਦੇ ਮੋਬਾਈਲਾਂ ਦੀ ਸਕੀਮ ਲਾ ਦਿੰਦੇ ਹੋ, ਕਿਹਦੀ ਕਿਹਦੇ ਨਾਲ ਗੱਲਬਾਤ ਆ, ਕੌਣ ਕੀ ਕਰਦਾ। ਤੁਸੀਂ ਇਹ ਲਾ ਕੇ ਫੜ ਸਕਦੇ ਸੀ ਬੀਬਾ ਜੀ ਨੂੰ। ਚਲੋ ਕੋਈ ਨਾ, ਟਾਈਮ ਆਊਗਾ, ਰੱਬ ਲਿਆਊਗਾ ਕਿਸੇ ਦਿਨ ਤੁਹਾਡੇ 'ਤੇ ਵੀ ਰਾਤ ਨੂੰ ਪਿਆਂ 'ਤੇ ਵਕਤ ਪਾਊਗਾ। ਐਂ ਤਾਂ ਜੇ ਕੋਈ ਦੁਸ਼ਮਣ ਚੜ੍ਹ ਕੇ ਆਵੇ ਨਾ ਬਾਹਰੋਂ, ਉਹ ਵੀ ਨਹੀਂ ਹਮਲਾ ਕਰਦਾ ਪਤੰਦਰੋ। ਤੁਸੀਂ ਆਪਦੇ ਬਣ ਕੇ ਹੈ। ਤੂੰ ਇਹ ਨਾ ਸਮਝੀਂ ਵੀ ਉੱਥੇ ਬੈਠੇ ਕਿਸਾਨ ਇਕੱਲੇ ਹੀ ਸੀ, ਪਿੰਡਾਂ ਵਾਲੇ ਸਾਰੇ ਹੈ। ਪਹਿਲਾਂ ਤਾਂ ਤੇਰੇ ਪੱਗ ਦੇ ਵਿੱਚੋਂ ਫੁੱਲ ਚੁਗਦੇ ਸੀ ਤੁਸੀਂ, ਵੀ ਤੂੰ ਕਹਿੰਦਾ ਹੁੰਦਾ ਨਾ ਸਾਰੀ ਸਾਰੀ ਰਾਤ ਲੱਗ ਜਾਂਦੀ ਆ ਫੁੱਲ ਚੁਗਦਿਆਂ ਦੀ, ਤੇ ਹੁਣ ਡਲੀਆਂ ਤੇ ਗੋਹੇ ਦੇ ਕਿੱਕਰੇ ਤੁਹਾਡੀਆਂ ਪੱਗਾਂ 'ਚੋਂ ਨਿਕਲਿਆ ਕਰਨਗੇ ਬਿੱਲਿਆ। ਪਿੰਡਾਂ 'ਚ ਤਾਂ ਆਇਓ ਤੁਸੀਂ, ਤੁਹਾਨੂੰ ਵੋਟਾਂ ਪਾਈਆਂ ਫਿਰ ਹੀ ਨਹੀਂ ਕਹਿੰਦੇ। ਸਾਨੂੰ ਵਿਉ ਵਰਗੇ ਲੱਗਦੇ ਜਦੋਂ ਤੁਹਾਨੂੰ ਕਾਂਗਰਸੀ ਅਕਾਲੀ ਨਿੰਦਦੇ ਸੀ, ਤੇ ਹੁਣ ਸਾਨੂੰ ਤੂੰ ਜ਼ਹਿਰ ਵਰਗਾ ਲੱਗਦਾ, ਜ਼ਹਿਰ ਵਰਗਾ। ਤੁਹਾਨੂੰ ਵੋਟਾਂ ਪਾਈਆਂ ਦਾ ਕੋਈ ਵੀ ਫਾਇਦਾ ਨਹੀਂ ਨਿਕਲਿਆ, ਤੂੰ ਤਾਂ ਆਪਦੀ ਕਰਤੂਤ ਦਿਖਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।